ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ Batth ਵਲੋਗ ਤੇ। ਤੇ ਅੱਜ ਦੇ ਵਲੋਗ 'ਚ ਤੁਹਾਨੂੰ ਵਿਖਾਵਾਂਗੇ ਆਪਣਾ ਖੇਤ ਤੇ ਘਰੇ ਅੱਜ ਡਰੰਮ 'ਚ ਦਾਣੇ ਪਾਵਾਂਗੇ। ਤੇ ਹੋਰ ਜੇ ਵਲੋਗ ਵਧੀਆ ਲੱਗੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋ ਜੀ ਅਸੀਂ ਹੁਣ ਵੱਢਣ ਲੱਗੇ ਹਾਂ ਪੱਠੇ।
ਵਾਦੀ ਬਹੁਤ ਚੰਗੀ ਜਵਾਰ।
ਹੂੰ
ਹੂੰ ਥੱਲੇ ਲੱਗਿਆ ਕਰੂ।
ਹੋਰ ਵੱਢੇ ਗਏ ਪੱਠੇ।
ਯਾਰ ਨਿਕਲਾਂ ਦੱਸ ਰਿਹਾ ਚੱਲਦੇ ਹਨ ਜ਼ੋਰ ਲਾਉਣਾ।
ਚੰਦ ਨੂੰ ਕਹਾਂ, ਬਿੱਟੂ ਨੂੰ ਗਿਆ।
ਸ਼ਬੇਗ ਸਿੰਘ ਤੇ ਬਹਿ ਜਾ ਬਹਿ ਜਾ ਕਰਾਤੀ ਪੱਠੇ ਨੇ, ਹਵਾ ਜਮਾ ਹੀ ਨਹੀਂ ਲੱਗੀ ਵਿੱਚ। ਉਹ ਜੋਨੀ ਸਿੰਸ ਆਉਂਦਿਆ
ਮਾਲ ਕਿੱਥੇ ਲਿਜਾਂਦੇ ਹੋਏ ਸਫੇਦੇ?
ਇਹ ਫਤਿਹਾਬਾਦ।
ਫਤਿਹਾਬਾਦ ਕੀ ਰੇਟ ਮਿਲਦਾ?
ਫਤਿਹਾਬਾਦ ਵੀ ਸਰਸੇ ਰੋਡ ਤੇ ਫੈਕਟਰੀ।
ਕੀ ਰੇਟ ਲੈਂਦੇ ਆ?
ਉਹ ਤਾਂ ਪਤਾ ਨਹੀਂ ਕੀ ਰੇਟ ਲੈਂਦੇ ਆ। ਫਤਿਹ ਉੱਥੇ ਸਰਸੇ ਰੋਡ ਤੇ ਆ ਵੱਡੀ ਫੈਕਟਰੀ।
ਸਫੇਦਾ ਤਾਂ ਚੌਦਾਂ ਸੌ ਹੋ ਰਿਹਾ। ਚੌਦਾਂ ਸੌ, ਚੌਦਾਂ ਸੌ।
ਹੁਣ ਹੋ ਰਿਹਾ ਚੌਦਾਂ।
ਹਾਂ।
ਫੜ ਕੇ ਲੈ ਗਿਆ।
ਕਹਿੰਦੇ ਕੌਣ ਆ ਗਿਆ?
ਡਾਕਟਰ ਤਾਂ ਚੰਗਾ ਹੀ ਹੈ ਤੂੰ।
ਹੂੰ
ਹੋਰ ਭੈਣ ਜਿਹੜੀ ਚੀਜ਼ ਸੀ ਉਹ ਤੈਨੂੰ ਖਾਲੀ ਦੱਸੀ ਆ।
ਲੈ ਹੁਣ ਮੈਂ ਕੀ ਦੱਸਾਂ, ਜਿਹੜੀ ਚੀਜ਼ ਮੇਰੇ ਅੱਗੇ ਹੀ ਮੈਂ ਤਾਂ ਉਹੀ ਦੱਸੀ ਸੀ।
ਜਿਹੜਾ ਜਿਹੜਾ ਗੰਦ ਭੈਣ ਚੋ ਤੂੰ ਭਰਿਆ ਦੱਸਿਆ ਆ। ਅੱਜ ਦੁੱਧ ਹੀ ਨਹੀਂ ਦਿੱਤਾ।
ਦੁੱਧ ਹੀ ਕੋਣ ਦਿੱਤਾ।
ਸ਼ੁੱਧ ਬੋਲ ਤੂੰ।
ਹੋਰ ਕਿਹੜੇ ਤੇ ਭਰਾ ਇਸ ਅੱਗੇ ਰਹਿ ਗਿਆ
ਪਨੀਰੀ ਵਾਲੀ ਲੈ ਆਉਣਾ ਬਸ ਹੀ, ਹੋਰ ਇੱਥੇ ਗਰੋਥ ਵਾਲੀ ਤੂੰ ਦੇ।
ਚੰਗਾ ਲੈ।
ਮੈਂ ਜਾਣਦਾ ਕੌਣ ਤੈਨੂੰ?
ਪਾ ਦੇ ਪਾ ਦੇ ਗੁੱਡੂ ਵਾਲੇ ਚ।
ਮਜ਼ਾਕ ਥੋੜੀ ਹੈ ਸਰਦਾਰ ਤੇਰੀ।
ਅਰੇ ਇਹਨੂੰ ਮੈਂ ਜਾਣਦਾ ਹੈ। ਨੈਨੋ ਟੋਕਣ ਦੇ।
ਲਓ ਜੀ, ਪੱਠੇ ਵੱਢ ਕੇ ਤੇ ਚਾਹ ਪੀ ਕੇ ਆ ਗਏ ਫੇਰ ਜਵਾਰ ਕੋਲੇ, ਤੇ ਹੁਣ ਆਪਾਂ ਪਾਵਾਂਗੇ ਫੋਟ 'ਚ ਯੂਰੀਆ ਤੇ ਫੇਰ ਤੁਹਾਨੂੰ ਵਿਖਾਵਾਂਗੇ ਬਾਬਾ ਸਪਰੇਅ ਕਰਦਾ ਜਵਾਰ ਨੂੰ। ਚਲੋ ਜੀ, ਪਾ ਦਈਏ, ਫਿਰ ਮਿਲਦੇ ਹਾਂ। ਬਾਬੇ ਜੀ ਸਪਰੇਅ ਵੇਹਨੇ ਕਿਵੇਂ ਕਰਦਾ। ਬਣਾ ਦਈਏ ਤੈਨੂੰ, ਕਰ ਦਈਏ ਮਸ਼ਹੂਰ। ਉਹ ਕਰ ਦਈਏ ਤੈਨੂੰ ਮਸ਼ਹੂਰ।
ਮੈਨੂੰ ਤਾਂ ਕਾਹੜੀ ਮਸ਼ਹੂਰ ਕਰਨਾ ਤੂੰ ਖਸਮਾ, ਮੈਂ ਤਾਂ ਉੱਦਾਂ ਹੀ ਟਾਈਮ ਪਾਸ ਕਰ ਦੂੰਗਾ। ਉਹ ਤਾਂ ਬਹਿਣ ਜੋਗਾ ਯਾਰ, ਪਜਾਮਾ ਹੀ ਭਿੱਜ ਗਿਆ ਯਾਰ।
ਹੋਰ
ਪਜਾਮਾ ਹੀ ਭਿੱਜ ਗਿਆ।
ਤਰੇਲ ਬਹੁਤ ਪਈ ਹੈ, ਉਹ ਮੀਂਹ ਬਹੁਤ ਪਿਆ।
ਮੈਂ ਤਾਂ ਘਾਸੇ ਕੋਈ ਜਾਂਦਾ, ਕੀ ਚੱਕਰ ਹੋ ਗਿਆ?
ਕੀ ਪਤਾ।
ਮੈਂ ਕਿਹਾ ਕੀ ਸੁੱਧਾ ਗਿਆ।
ਮੋਨੂ ਗਿਆ ਚਾਚੇ ਨੂੰ ਛੱਡਣ ਘਰੇ। ਆਪਾਂ ਚੱਲਾਂਗੇ ਬਲਵੀਰ ਬਾਬੇ ਨਾਲ ਮੋਟਰਸਾਈਕਲ ਤੇ ਬਹਿ ਕੇ। ਪਨੀਰੀ ਸੁਧਰ ਤਾਂ ਗਈ ਆਪਣੀ। ਪਨੀਰੀ ਦੇਖ ਕੇ ਆਏ ਸੀ ਤੇ ਹੁਣ ਆ ਗਏ ਪਿੰਡ। ਤੇ ਇੱਥੇ ਪਾਣੀ ਦਾ ਹਾਲ ਚੱਲਣ ਡਿਆ, ਹੁਣ ਪਾਣੀ ਪੀਵਾਂਗੇ। ਤੇ ਬਾਬਾ ਲੱਧੂ ਜਵਾਰ। ਪਾਣੀ ਪੀ ਲਈਏ, ਪਾਣੀ ਪੀ ਕੇ ਹੋਣੇ ਬਾਬੇ ਦੀ ਜਵਾਰ ਤੁਹਾਨੂੰ।
ਲੈ ਇਹ ਬਾਬੇ ਦੀ ਜਵਾਰ।
ਵੀਰ ਜੀ, ਧੱਕਾ ਨਾ ਕਰੋ।
ਧੱਕਾ ਭਾਜੀ ਧੱਕਾ।
ਬਾਲਾ ਨਹੀਂ ਕੱਢ ਸਕਦਾ।
ਚੱਲਦੀ ਆ। ਹੋਰ। ਹੂੰ ਭਰਤੇ ਜੀ ਤਿੰਨੇ ਡਰਮ, ਲਾ ਦੀਏ ਢੱਕਣ।